ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਜੀ, ਅੱਜ ਮੌੜ ਨਾਭੇ ਪਿੰਡ ਪਰਿਵਾਰ ਤੇ ਇੱਕ ਘਟਨਾ ਘਟੀ ਹੈ ਨਾ?
ਹਾਂ, ਜੋ ਸਾਡੇ ਪਿੰਡ ਮੌੜ ਨਾਭੇ ਜਾਨੀ ਪੱਤੀ ਵਿਖੇ ਜੀ ਬਹੁਤ ਦੁਖਦਾਈ ਘਟਨਾ ਹੋਈ ਹੈ। ਇੱਕ ਗਰੀਬ ਪਰਿਵਾਰ ਦੇ ਉੱਤੇ ਜਿਹੜੀ ਛੱਤ ਅਚਾਨਕ ਰਾਤ ਨੂੰ 11 ਵਜੇ ਦੇ ਕਰੀਬ ਗਿਰ ਪਈ ਤੇ ਕਰਨੈਲ ਸਿੰਘ ਪੁੱਤਰ ਗੁਰਦਿਆਲ ਸਿੰਘ ਅਤੇ ਉਹਨਾਂ ਦੀ ਪਤਨੀ ਨਿੰਦਰ ਕੌਰ ਅਤੇ ਨਾਲ ਇੱਕ ਪੋਤਰਾ ਸੀਗਾ ਜੋ ਕਿ ਜ਼ਖਮੀ ਹੋਏ ਹੈ ਤੇ ਉਹਨਾਂ ਪਤੀ ਪਤਨੀ ਦੀ ਜਿਹੜੀ ਮੌਤ ਹੈ ਐਟ the spot ਹੀ ਹੋ ਗਈ ਸੀਗੀ ਰਾਤ। ਤੇ ਉਸ ਤੋਂ ਬਾਅਦ ਅਸੀਂ ਚਲੋ ਉਹਨਾਂ ਨੂੰ ਫਿਰ ਵੀ ਤਪਾ ਵਿਖੇ ਹਸਪਤਾਲ ਵਿਖੇ ਲਿਜਾਇਆ ਗਿਆ ਤੇ ਜਿੱਥੇ ਡਾਕਟਰਾਂ ਨੇ ਮਤਲਬ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਬਹੁਤ ਹੀ ਗਰੀਬ ਪਰਿਵਾਰ ਹੈ ਤੇ ਆਰਥਿਕ ਮਦਦ ਵੀ ਅਸੀਂ ਪਿੰਡ ਦੇ ਵਿੱਚੋਂ ਵੀ ਉਗਰਾਹੀ ਇਕੱਠੀ ਕਰੀ ਹੈ, ਮਤਲਬ ਵੀ ਚਲੋ ਜੋ ਵੀ ਪਰਿਵਾਰ ਦੀ ਮਦਦ ਹੋ ਸਕੇ।
ਉਹਦੇ ਦੂਜੇ ਮੁੰਡੇ ਦੇ ਬਾਰੇ ਵੀ ਬੋਲਦੇ, ਲੱਤ ਕਰੈਂਕ ਆ।
ਤੇ ਉਸ ਲਈ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਜੇ ਗਰੀਬ ਪਰਿਵਾਰ ਦੀ ਜੋ ਵੀ ਮਦਦ ਹੋ ਸਕਦੀ ਹੈ, ਸੰਭਵ ਹੋਵੇ ਜਿੰਨੀ ਵੀ, ਉਨੀ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਪਰਿਵਾਰ ਆਪਦੀ ਮਤਲਬ ਰੋਜੀ ਰੋਟੀ ਕਮਾ ਸਕੇ। ਬਹੁਤ ਗਰੀਬ ਮਜ਼ਦੂਰੀ ਕਰਕੇ ਮਤਲਬ ਪਰਿਵਾਰ ਆਪਦਾ ਗੁਜ਼ਾਰਾ ਕਰ ਰਿਹਾ ਸੀ।
ਉਹਦੇ ਬੇਟੇ ਦੇ ਵੀ ਸੱਟ ਲੱਗੀ ਹੈ ਜੀ ਉਹਨਾਂ ਦੇ?
ਬੇਟੇ ਦੇ ਵੀ ਉਹਨਾਂ ਦੇ ਉਹਨੂੰ ਅਚਾਨਕ ਜਦੋਂ ਪਤਾ ਲੱਗਿਆ ਤੇ ਉਹ ਛੱਤ ਦੇ ਉੱਪਰ ਚੜ੍ਹ ਗਿਆ ਸੀਗਾ ਤੇ ਉਸ ਤੋਂ ਬਾਅਦ ਉਹਦਾ ਵੀ ਗਿੱਟੇ ਨੂੰ ਮੋਚ ਮਾਚ ਆਈ ਹੈ, ਜਿੰਨਾ ਕੁ ਮੈਨੂੰ ਪਤਾ ਲੱਗਿਆ। ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤ ਦੀ?
ਇਹ ਰਾਤ ਕਰੀਬ 11 ਵਜੇ ਦੀ ਗੱਲ ਹੈਗੀ ਹੈ ਜੀ, 12 ਕੁ ਵਜੇ ਜਾਣੀ ਅਨਾਉਂਸਮੈਂਟ ਹੋਈ ਹੈ। ਉਸ ਤੋਂ ਬਾਅਦ ਹੀ ਉਹਦੀ ਸਾਰੇ ਪਰਿਵਾਰ ਉੱਠ ਕੇ ਆ ਗਏ ਤੇ ਇਹਨਾਂ ਨੂੰ ਵਿੱਚੋਂ ਮਲਬੇ ਦੇ ਥੱਲਿਓਂ ਫਿਰ ਕੱਢ ਕੇ ਤੇ ਮਤਲਬ ਉਹਦੀ ਨਾਲ ਦੀ ਨਾਲ ਅਸੀਂ ਹਸਪੀਟਲ ਲੈ ਗਏ ਸੀ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀਗੀ, ਘੰਟਾ ਵਾਪਰ ਚੁੱਕਿਆ ਸੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਜੀ।
ਕੀ ਘਟਨਾ ਘਟੀ ਹੈ ਜੀ ਉਰੇ?
ਇਹ ਜੀ ਛੱਤ ਡਿੱਗ ਪਈ ਸੀ ਇੱਥੇ ਤੇ ਦੋਨੇ ਜੀ ਤਾਂ ਉਹ ਤਾਂ ਇੱਥੇ ਖਤਮ ਹੋ ਗਏ ਉਹਦੀ।
ਹੂੰ।
ਇੱਕ ਨਾਲ ਪੋਤਾ ਸੀ ਉਹਦਾ ਤੇ ਇੱਕ ਉਹਦਾ ਬੇਟਾ ਸੀਗਾ, ਉਹਦੇ ਲੱਤ ਤੇ ਕਰੈਂਕ ਹੋਈ ਹੈ।
ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਮੌੜ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ ਜੀ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਵੀ ਸਾਡੇ ਪਿੰਡ ਰਾਤ 11:30 ਵਜੇ ਦੀ ਘਟਨਾ ਜੀ। ਇਹ ਇੱਕ ਦਿਹਾੜੀਦਾਰ ਪਰਿਵਾਰ ਸੀਗਾ, ਬਹੁਤ ਹੀ ਗਰੀਬ ਪਰਿਵਾਰ। ਇਹਨਾਂ ਤੇ ਕੀ ਹੋਇਆ, ਰਾਤ ਮੀਂਹ ਪੈ ਰਿਹਾ ਸੀਗਾ, ਇਹਨਾਂ ਦੀ ਛੱਤ ਆ ਮਤਲਬ ਉੱਪਰੋਂ ਥੱਲੇ ਇਹਨਾਂ ਦੇ ਗਿਰ ਗਈ। ਇਹ ਮੀਆਂ ਬੀਬੀ ਦੀ ਮੌਕੇ ਤੇ ਹੀ ਮੌਤ ਹੋ ਗਈ ਆ ਜਦੋਂ ਇਹ ਛੱਤ ਗਿਰੀ ਆ। ਇੱਕ ਇਹਨਾਂ ਦਾ ਬੱਚਾ ਸੀਗਾ, ਉਹਨੂੰ ਜਦੋਂ ਅਚਾਨਕ ਪਤਾ ਲੱਗਿਆ, ਉਹਨੇ ਛੱਤ ਤੋਂ ਪਤਾ ਲੱਗਿਆ, ਉਹਨੂੰ ਛਾਲ ਮਾਰੀ ਤਾਂ ਉਹਦੀ ਲੱਤ ਕਰੈਂਕ ਹੋ ਗਈ। ਇੱਕ ਇਹਨਾਂ ਦਾ ਪੋਤਾ ਗਾ, ਉਹ ਵੀ ਆਪਣਾ ਫੱਟੜ ਹੋਇਆਗਾ। ਤੇ ਇਹ ਮਤਲਬ ਜਿਹੜਾ ਪਰਿਵਾਰ ਸੀਗਾ, ਦਿਹਾੜੀ ਆਪਦੀ ਮਜ਼ਦੂਰੀ ਕਰਕੇ ਪਰਿਵਾਰ ਪਾਲਦਾ ਸੀਗਾ। ਅੱਜ ਇਹ ਪਰਿਵਾਰ ਦਾ ਤਹਿਸ ਨਹਿਸ ਹੋ ਗਿਆ। ਤਹਿਸ ਨਹਿਸ ਹੋਣ ਤੋਂ ਬਾਅਦ ਕੀ ਵੀ ਜੇ ਤੁਸੀਂ ਦੇਖੋ ਨਿੱਕੇ ਨਿੱਕੇ ਬੱਚੇ ਆ, ਤੁਸੀਂ ਅੱਗੇ ਵੀ ਇਹਨਾਂ ਦਾ ਮਕਾਨ ਆ, ਆਹ ਸਾਰਾ ਚੋਈ ਜਾਂਦਾ ਜੀ। ਆਪਾਂ ਦੇਖਦੇ ਆ ਸਰਕਾਰਾਂ ਦੇ ਵਿੱਚ ਅਸੀਂ ਦੇਖਿਆਗਾ ਵੀ ਜਿਹੜੀ ਕੁਦਰਤੀ ਆਫਤ ਆ, ਆਪਾਂ ਇਹਨਾਂ ਨੇ ਕੰਟਰੋਲ ਰੂਮ ਤੇ ਅਸੀਂ ਨੰਬਰ ਲਾਇਆ ਵੀ ਆਹ ਕਰਕੇ ਹਾਲ ਤੱਕ ਕੋਈ ਪ੍ਰਸ਼ਾਸਕ ਅਧਿਕਾਰੀ ਨਹੀਂ ਪਹੁੰਚਿਆ। ਮੈਂ ਡੀਸੀ ਸਾਹਿਬ ਦੇ ਕੰਟਰੋਲ ਰੂਮ ਤੇ ਫੋਨ ਲਾਇਆਗਾ, ਕੋਈ ਨਹੀਂ ਉਹਨਾਂ ਦਾ ਹਜੇ ਤੱਕ ਆਇਆ ਅਧਿਕਾਰੀ, ਕਿਉਂਕਿ ਪਰਿਵਾਰ ਰੋ ਰਿਹਾ, ਵਿਲਕ ਰਿਹਾ।
ਵੀ ਜਿਵੇਂ ਆਪਾਂ ਕਹਿੰਦੇ ਆ ਵੀ 2.5 ਲੱਖ ਰੁਪਇਆ ਗਰੀਬ ਪਰਿਵਾਰਾਂ ਨੂੰ, ਜਿਹੜੇ ਕਿ ਜ਼ਰੂਰਤਮੰਦ ਪਰਿਵਾਰ ਆ, ਵੀ ਉਹਨਾਂ ਨੂੰ ਪ੍ਰਧਾਨ ਮੰਤਰੀ ਉਜਵਲ ਯੋਜਨਾ ਅਧੀਨ ਮਕਾਨ ਬਣਾਉਣ ਲਈ ਦਿੱਤੇ ਜਾਂਦੇ ਆ। ਆਹ ਦੇਖ ਲਓ, 2.5 ਲੱਖ ਰੁਪਏ ਨੂੰ ਇਹ ਜ਼ਰੂਰਤਮੰਦ ਪਰਿਵਾਰਾਂ ਨੂੰ ਨਹੀਂ ਦਿੱਤਾ ਗਿਆ। ਜੇ ਪਿੰਡ ਦੇ ਵਿੱਚ ਕਿਸੇ ਵੀ ਜ਼ਰੂਰਤ ਪਰਿਵਾਰ ਨੂੰ ਦਿੱਤਾ ਹੋਵੇ, ਅਸੀਂ ਦੇਣਦਾਰ ਹਾਂ। ਇਹ ਦੇਖੋ, ਅੱਜ ਗਰੀਬ ਬੰਦੇ ਮਾਰ ਰਹੇ ਨੇ ਸੱਤਾਂ ਥੱਲੇ ਆ। ਜਿਹੜਾ ਕਿ ਡੀਸੀ ਦਫ਼ਤਰ ਦੇ ਵਿੱਚੋਂ ਕੱਲ੍ਹ ਕਹਿੰਦੇ ਇਹ ਕਾਗਜ਼ ਲੈਣ ਗਏ ਵੀ ਮੋਮ ਜਾਮਾ ਪਾਉਣ ਲਈ ਸੱਤ ਦੇ ਉੱਪਰ ਰੈੱਡ ਕਰਾਸ ਦਫ਼ਤਰ ਚੋਂ ਮਿਲਦਾ, ਪਰ ਉੱਥੇ ਕੋਈ ਕਾਗਜ਼ ਹੀ ਨਹੀਂ ਸੀਗਾ। ਜੇ ਅੱਜ ਕੱਲ੍ਹ ਤੁਸੀਂ ਦੇਖੋ, ਮੈਂ ਤਾਂ ਦੁਕਾਨਦਾਰਾਂ ਨੂੰ ਵੀ ਕਹਿਣਾ, ਦੇਖੋ ਭਰਾਵੋ, ਜੇ ਦੁਨੀਆ ਰਹੂਗੀ ਤਾਂਹੀਓ ਆਪਣੀਆਂ ਦੁਕਾਨਦਾਰੀਆਂ ਚੱਲਣਗੀਆਂ। ਤੁਸੀਂ ਕਾਗਜ਼ ਦੇ ਵਿੱਚ ਲੁੱਟ ਨਾ ਕਰੋ, ਕਿਉਂ ਜਿਹੜੇ ਕਾਗਜ਼ ਲੈਣ ਜਾਂਦੇ ਆ ਉਹ ਗਰੀਬ ਬੰਦੇ ਨੇ, ਦਿਹਾੜੀਦਾਰ ਬੰਦੇ ਨੇ। ਤੁਸੀਂ ਆਪਦੇ ਅੰਦਰ ਝਾਤੀ ਮਾਰੋ, ਜੇ ਆਪਾਂ ਵੀ ਇਸ ਜਗ੍ਹਾ ਤੇ ਹੋਈਏ ਨਾ ਵੀ ਇਹ ਪਰਿਵਾਰ ਅੱਜ ਉੱਜੜ ਗਿਆ, ਜੇ ਇਸ ਪਰਿਵਾਰ ਨੂੰ ਕਾਗਜ਼ ਮਿਲਿਆ ਹੁੰਦਾ ਨਹੀਂ, ਸੱਤ ਨਾ ਚੋਂਦੀ, ਇਹਨਾਂ ਨਾਲ ਡਾਟ ਨਾ ਡਿੱਗਦੀ, ਇਹ ਪਰਿਵਾਰ ਬਚ ਸਕਦਾ ਸੀ। ਇਹ ਬਹੁਤ ਮਾੜੀ ਘਟਨਾ ਹੋਈ ਹੈ, ਬਹੁਤ ਹੀ ਮਾੜੀ। ਅਸੀਂ ਸਾਡੇ ਐਮਐਲਏ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਨੌਲੇਜ ਦੇ ਵਿੱਚ ਲਿਆਤਾ। ਉਹ ਕਹਿੰਦਾ ਕਾਂਗਰਸ ਪਾਰਟੀ ਵੱਲੋਂ ਇਸ ਪਰਿਵਾਰ ਦੀ ਹਰ ਤਰ੍ਹਾਂ ਦੀ ਹੈਲਪ ਕੀਤੀ ਜਾਊ। ਉਹ ਵੀ ਕਹਿੰਦੇ ਅਸੀਂ ਆ ਕੇ ਮੌਕਾ ਦੇਖ ਰਹੇ ਹਾਂ, ਕਿਉਂਕਿ ਉਹ ਬਾਕੀ ਪਿੰਡਾਂ ਦੇ ਵਿੱਚ ਗਏ, ਉਹਨਾਂ ਨੇ ਸਾਡੀ ਡਿਊਟੀ ਲਾਈ ਆ ਵੀ ਅਸੀਂ ਇੱਥੇ ਜਲਦੀ ਆ ਰਹੇ ਹਾਂ, ਵੀ ਵੱਧ ਤੋਂ ਵੱਧ ਇਹਨੇ ਪਰਿਵਾਰ ਦੀ ਵਿੱਤੀ ਹੈਲਪ ਵੀ ਕਰਾਂਗੇ।
ਸੁਖਵਿੰਦਰ ਜੀ, ਕੀ ਕਹਿਣਾ ਚਾਹੋਗੇ? ਪਰਿਵਾਰ ਦੇ ਉੱਤੇ ਬੜੀ ਦੁਖਦਾਈ ਘਟਨਾ ਘਟੀ ਆ।
ਅੱਜ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਮੌੜ, ਜਿਹੜਾ ਜਾਨੀ ਪੱਤੀ ਵਿੱਚ ਘਰ ਹੈਗਾ, ਇਹ ਰਾਤ ਬਾਰਿਸ਼ ਕਾਰਨ ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਆ, ਇੱਥੇ ਘਰ ਦੀ ਛੱਤ ਡਿੱਗ ਪਈ ਤੇ ਬਜ਼ੁਰਗ ਦੀ ਅਤੇ ਮਾਤਾ ਦੀ ਰਾਤ ਹੀ ਮੌਤ ਹੋ ਗਈ ਸੀਗੀ ਅਤੇ ਉਹਨਾਂ ਦੇ ਜਿਹੜੇ ਬੱਚੇ ਆ, ਦੋ ਪੋਤਾ ਤੇ ਮੁੰਡਾ, ਉਹ ਵੀ ਜ਼ਖਮੀ ਹੋ ਗਏ। ਪਰ ਬਹੁਤ ਹੀ ਦੁੱਖ ਦੀ ਗੱਲ ਆ ਕਿ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਹੈਲਪਲਾਈਨ ਨੰਬਰ ਦਿੱਤੇ ਗਏ ਆ, ਉਹ ਸਿਰਫ ਖਾਨਾ ਪੂਰਤੀ ਪੂਰੇ ਕਰੇ ਗਏ ਆ, ਕਿਉਂਕਿ ਉਹ 01679 ਵਾਲੇ ਨੰਬਰ ਦਿੱਤੇ ਗਏ ਹੈਗੇ। ਉਹ ਰਾਤ ਨੂੰ ਕਿਸੇ ਵੀ ਦਫ਼ਤਰ 'ਤੇ ਆਪਾਂ ਲਾਈਏ, ਦਫ਼ਤਰ ਬੰਦ ਹੁੰਦੇ ਆ, ਨੰਬਰ ਲੱਗਦੇ ਨਹੀਂ ਤੇ ਸਾਨੂੰ ਕੋਈ ਹੈਲਪ ਮਿਲਦੀ ਨਹੀਂ ਗੀ। ਜਦੋਂ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਿਹੜੇ 1.5 1.5 2-2 ਲੱਖ ਰੁਪਇਆ ਤਨਖਾਹਾਂ ਲੈ ਰਹੇ ਆ ਸਰਕਾਰੀ ਅਧਿਕਾਰੀ, ਉਹਨਾਂ ਦੇ ਮੋਬਾਈਲ ਨੰਬਰ ਜਿਹੜੇ ਹੈਲਪ ਨੰਬਰ ਤੌਰ ਉਹ ਜਾਰੀ ਕਰੇ, ਤਾਂ ਕਿ ਅਸੀਂ ਜਿਹੜੀ ਆਪਦੀ ਸਮੱਸਿਆ ਕੀ ਰਾਤ ਨੂੰ ਦੱਸ ਸਕੀਏ। ਇਹ ਰਾਤ 11:30 ਵਜੇ ਦੀ ਘਟਨਾ ਗੀ। ਸਾਰੇ ਮੌੜ ਨਿਵਾਸੀ ਖੜੇ ਆ, ਮੇਰੇ ਸਤਿਕਾਰਯੋਗ ਆਂਢ ਗੁਆਂਢ ਵਾਲੇ, ਇੱਥੋਂ ਦੀ ਪੰਚਾਇਤ ਖੜੀ ਆ, ਹੋਰ ਵੀਰ ਖੜੇ ਹੈਗੇ, ਸਮਾਜ ਸੇਵੀ ਖੜੇ ਹੈਗੇ, ਤਾਂ ਹੀ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਰਾਤ ਨੂੰ ਵੀ ਸਾਡੇ ਪਿੰਡ ਦੇ ਵਿੱਚ ਆਹ ਘਟਨਾ ਵਾਪਰ ਗਈ। ਪਰ ਜਦੋਂ 01679 ਵਾਲੇ ਨੰਬਰ ਸਰਕਾਰਾਂ ਨੇ ਦੇ ਕੇ ਖਾਨਾ ਪੂਰਤੀਆਂ ਕਰੀਆਂ ਨੇ, ਉਹ ਨੰਬਰ ਸਿਰਫ 4-5 ਵਜੇ ਤੱਕ ਦਫ਼ਤਰਾਂ ਦੇ ਵਿੱਚ, ਕਈਆਂ 'ਚ ਤਾਂ ਚੱਲਦੇ ਹੀ ਨਹੀਂਗੇ। ਟਰਾਈ ਕਰਕੇ ਦੇਖ ਲਏ ਹੈਗੇ, ਕਈਆਂ 'ਚ ਚੱਲਦੇ ਨਹੀਂ ਦਫ਼ਤਰਾਂ ਦੇ ਵਿੱਚ। ਪਰ ਮੈਂ ਸਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਗਾ ਤੁਹਾਡੇ ਰਾਹੀਂ ਵੀ ਇਹ ਲੋਕਾਂ ਨੂੰ ਅਜਿਹੀ ਜਿਹੜੀ ਅੱਜ ਕਰੋਪੀ ਆ, ਸਾਡੇ ਹੜ੍ਹ ਪੀੜਤਾਂ ਨਾਲ ਲਗਾਤਾਰ ਘਰ ਡਿੱਗ ਰਹੇ ਨੇ, ਵੀ ਬੀਡੀਪੀਓ ਦਫ਼ਤਰ ਸ਼ਹਿਣਾ ਦੇ ਅਧਿਕਾਰੀ ਆ ਜਿਹੜੇ, ਪੰਚਾਇਤ ਸੈਕਟਰੀ ਹੈਗੇ, ਡਿਪਟੀ ਕਮਿਸ਼ਨਰ, ਉਹਨਾਂ ਨੂੰ ਮਤਲਬ ਕਿ ਇੱਥੇ ਮੌਕਾ ਦੇਖਣ ਤੁਰੰਤ ਭੇਜੇ। ਦੋ ਦੋ ਦਿਨ ਅਧਿਕਾਰੀ ਸਾਡੇ ਪਿੰਡਾਂ ਦੇ ਵਿੱਚ ਆ ਕੇ ਲੋਕਾਂ ਦੀ ਸਾਰ ਨਹੀਂ ਲੈ ਰਹੇ।
ਇੱਥੇ ਤੱਕ ਕਿ ਮਤਲਬ ਕਿ ਇੱਕ ਨੈਣੇਵਾਲ ਦੀ ਘਟਨਾ, ਇੱਕ ਸ਼ਹਿਣੇ ਘਰ ਡਿੱਗ ਪਿਆ, ਕੱਲ ਸਵੇਰੇ ਡਿੱਗਿਆ ਗਾ ਉਹ, ਤੇ ਉਹਦੇ ਅਜੇ ਤੱਕ ਮਤਲਬ ਕਿ ਮੈਂ ਉਹਨਾਂ ਦੇ ਘਰੇ ਤੋਂ ਪਹਿਲਾਂ ਜਾ ਕੇ ਆਇਆ ਗਾ, ਉਹਨਾਂ ਨੇ ਦੱਸਿਆ ਮਾਤਾ ਹਰਬੰਸ ਕੌਰ ਪਤਨੀ ਸਵਰਗੀ ਬੰਤ ਸਿੰਘ ਹੈਗਾ, ਜਿਹੜੀ ਉਹ ਇੱਕ ਪੈਨਸ਼ਨ ਨਾਲ ਆਪਦਾ ਗੁਜ਼ਾਰਾ ਕਰ ਰਹੀ ਸੀ, ਉਹਦਾ ਵੀ ਘਰ ਡਿੱਗ ਪਿਆ। ਵੀ ਹਜੇ ਤੱਕ ਅਧਿਕਾਰੀ ਨਹੀਂ ਪਹੁੰਚੇ। ਅਧਿਕਾਰੀ ਆ ਜਿਹੜੇ, ਉਹਨਾਂ ਨੂੰ ਸਾਡੇ ਵਿੱਚ ਆਉਣਾ ਚਾਹੀਦਾ, ਸਾਡੇ ਸੁੱਖ ਦੁੱਖ ਦੇਖਣੇ ਚਾਹੀਦੇ ਆ। ਤੁਹਾਨੂੰ ਦਿਖਾਵਾਂਗੇ ਇਹਨਾਂ ਦੇ ਜਿਹੜੇ ਗੈਸ ਚੁੱਲ੍ਹੇ ਹੈਗੇ, ਉਹ ਵੀ ਮਤਲਬ ਕਿ ਮਲਬੇ ਹੇਠਾਂ ਦੱਬੇ ਗਏ, ਕੁਝ ਬਚੇ ਹੀ ਨਹੀਂ ਜਦੋਂ ਮਤਲਬ ਕਿ ਸਾਡੇ ਬਜ਼ੁਰਗ ਹੀ ਘਰੋਂ ਚਲੇ ਗਏ। ਸਰਕਾਰ ਤੋਂ ਅਸੀਂ ਮੰਗ ਕਰਦੇ ਆ ਇਹ ਵੀ ਆਪਦਾ ਤੁਰੰਤ ਹੀ ਇਹਨਾਂ ਪਰਿਵਾਰਾਂ ਦੇ ਜਿਹੜੇ ਹੈਗੇ ਹੈਗੇ ਉਹ ਮੁਆਵਜ਼ੇ ਦਿੱਤੇ ਜਾਣ, ਇਹਨਾਂ ਨੂੰ ਘਰ ਬਣਾਉਣ ਲਈ ਇਹਨਾਂ ਦਾ ਆ ਕੇ ਮੁਆਇਨਾ ਕਰਾਇਆ ਜਾਵੇ। ਜਿਹੜੇ ਸਰਕਾਰੀ ਅਧਿਕਾਰੀ ਆ, ਉਹ ਸਾਡੇ ਜਿਹੜੇ ਅਸੀਂ ਟੈਕਸ ਦਿੰਦੇ ਆ, ਉਹਨਾਂ ਚੋਂ ਤਨਖਾਹਾਂ ਲੈਂਦੇ ਆ, ਉਹ ਪਲੀਜ਼ ਮੇਰੀ ਬੇਨਤੀ ਆ ਉਹਨਾਂ ਨੂੰ ਹੱਥ ਬੰਨ੍ਹ ਕੇ ਵੀ ਉਹ ਦਫ਼ਤਰਾਂ ਵਿੱਚ ਬੈਠਣ ਨਾ, ਏਸੀ ਕਮਰਿਆਂ ਦਾ ਖਹਿੜਾ ਛੱਡ ਕੇ ਉਹ ਲੋਕਾਂ ਵਿੱਚ ਆਉਣ, ਲੋਕਾਂ ਦੇ ਇੱਥੇ ਆ ਕੇ ਸੁੱਖ ਦੁੱਖ ਸੁਣਨ। ਮੈਂ ਇਹੀ ਮੰਗ ਕਰਦਾ ਦੁਬਾਰੇ ਵੀ ਇਹਨਾਂ ਪਰਿਵਾਰਾਂ ਦੀ ਸਾਰ ਲਈ ਜਾਵੇ, ਇਹਨਾਂ ਨੂੰ ਤੁਰੰਤ ਬਣਦੇ ਮੁਆਵਜ਼ੇ ਦਿੱਤੇ ਜਾ ਸਕਣ, ਜਿਹੜੇ ਆਰਥਿਕ ਮਦਦ ਕੀਤੀ ਜਾਵੇ। ਇੱਥੇ ਤੱਕ ਕਿ ਅੱਜ ਚਲੋ ਮੈਂ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਵਿਦੇਸ਼ਾਂ ਦੇ NRI ਵੀਰ ਆ, ਸਰਕਾਰ ਆ ਵੀ ਹੜ੍ਹ ਪੀੜਤਾਂ ਲਈ ਉਹ ਬਹੁਤ ਰਾਸ਼ਨ ਭੇਜ ਰਹੀ ਆ, ਪਰ ਇੱਥੇ ਪਿੰਡਾਂ ਦੇ ਵਿੱਚੋਂ ਵੀ ਫੋਨ ਆ ਰਹੇ। ਅੱਜ ਵੀ ਮਤਲਬ ਕਿ ਦਿਹਾੜੀਆਂ ਨਾ ਹੋਣ ਲੱਗਣ ਕਾਰਨ ਮਜ਼ਦੂਰਾਂ ਦੀਆਂ, ਮਿਸਤਰੀ ਦੇ ਕੰਮ ਖੜੇ ਆ, ਸਪਰੇਅ ਕਰਨ ਵਾਲਿਆਂ ਦੇ ਕੰਮ ਖੜੇ ਆ, ਹੋਰ ਮਜ਼ਦੂਰਾਂ ਦੇ ਕੰਮ ਖੜੇ ਆ, ਵੀ ਸਾਡੇ ਘਰਾਂ ਦੀ ਜਿਹੜੀ ਹਾਲਤ ਆ ਉਹ ਵੀ ਡਾਵਾਂਡੋਲ ਹੋ ਰਹੀ ਆ। ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਪਿੰਡਾਂ ਵਿੱਚ ਵੀ ਰਾਸ਼ਨ ਦਾ ਜਿਹੜਾ ਥੋੜਾ ਬਹੁਤਾ ਪ੍ਰਬੰਧ ਆ ਉਹ ਜ਼ਰੂਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਜਦੋਂ ਰਾਤ ਇਹ ਘਟਨਾ ਘਟੀ ਆ, ਛੱਤ ਡਿੱਗੀ ਆ, ਤੁਸੀਂ ਉਹ ਸਾਰਾ ਆਪਦੇ ਅੱਖੀ ਹਾਲ ਦੇਖਿਆ ਨਾ, ਕੀ ਗੱਲ ਹੋਈ ਸੀ, ਕਿਵੇਂ ਡਿੱਗੀ ਛੱਤ ਜੀ?
ਮੈਂ ਜੀ ਬਾਥਰੂਮ ਕਰਨ ਉੱਠਿਆ ਸੀਗਾ ਜੀ।
ਕਿੰਨੇ ਵਜੇ?
ਟਾਈਮ ਹੋ ਗਿਆ ਜੀ 11:30 ਤਕਰੀਬਨ 11:45 ਦਾ ਜੀ।
ਠੀਕ ਹੈ।
ਤੇ ਜਦੋਂ ਮੈਂ ਬਾਥਰੂਮ ਕਰਨ ਬਾਥਰੂਮ ਦੇ ਅੰਦਰ ਗਿਆ, ਮੇਰੇ ਮਗਰੋਂ ਖੜਕਾ ਹੋਇਆ। ਮੈਂ ਆਸੇ ਪਾਸੇ ਝਾਕ ਕੇ ਦੇਖਿਆ, ਛੱਤ ਡਿੱਗ ਰਹੀ ਸੀਗੀ। ਡਿੱਗਣ ਦੇ ਕਾਰਨ ਛੱਤ, ਜਦੋਂ ਮੈਂ ਆਪਦੇ ਵੱਡੇ ਭਾਈ ਨੂੰ ਹਾਕਾਂ ਮਾਰਨ ਲੱਗ ਗਿਆ, ਤਖਤੇ ਖੜਕਾਏ ਉਹਨਾਂ ਦੇ, ਉਹਨਾਂ ਨੂੰ ਵੀ ਪਤਾ ਲੱਗ ਗਿਆ। ਫਿਰ ਜਦੋਂ ਛੱਤ ਡਿੱਗ ਪਈ, ਅਸੀਂ ਤਾਂ ਧੱਕੇ ਮਾਰੇ ਬਾਰਾਂ 'ਚ, ਬਾਹਰ ਖੁੱਲੇ ਨਾ। ਫਿਰ ਅਸੀਂ ਉੱਪਰ ਦੀ ਜਾ ਕੇ ਕੰਧਾਂ ਦੇ ਅੰਦਰਲੇ ਪਾਸੇ ਗਏ, ਤਖਤਿਆਂ ਮੂਹਰੋਂ ਪੱਥਰ ਵਗੈਰਾ ਹਟਾਏ ਜੀ। ਉਹ ਸਾਥੋਂ ਨਹੀਂ ਹਟੇ। ਫਿਰ ਬਾਅਦ 'ਚ ਪਿੰਡ ਦਿਆਂ ਨੇ ਆ ਕੇ ਬਾਅਦ 'ਚ ਹਟਾਏ ਪੱਥਰ, ਹੋਰ ਬੰਦੇ ਉਤਰੇ। ਜਦੋਂ ਅਸੀਂ ਦੇਖਿਆ ਵੀ ਲਾਈਟ ਦੀਆਂ ਤਾਰਾਂ ਉੱਪਰ ਦੀ ਜਾ ਰਹੀਆਂ ਤੇ ਸਰੀਏ ਸੀਗੇ ਲੈਂਟਰ ਦੇ ਵਿੱਚ, ਸਰੀਆਂ ਨੂੰ ਲੱਗ ਰਹੀਆਂ ਸੀਗੀਆਂ। ਮੈਂ ਜਾ ਕੇ ਗਲੀ ਦੇ ਵਿੱਚ ਤਾਰਾਂ ਖਿੱਚੀਆਂ ਜੀ ਦੋਨੋਂ। ਇੱਕ ਤਾਰ ਖਿੱਚੀ ਗਈ, ਇੱਕ ਉੱਥੇ ਹੀ ਰਹਿ ਗਈ। ਤੇ ਦੁਬਾਰੇ ਮੈਂ ਖਿੱਚਣ ਲੱਗਿਆ ਜੀ, ਮੇਰੇ ਇੱਥੇ ਕਰੰਟ ਲੱਗ ਗਿਆ, ਮੈਨੂੰ ਉੱਪਰੋਂ ਥੱਲੇ ਮਾਰਿਆ ਉਹਨੇ ਲਾਈਟ ਨੇ। ਨਹੀਂ ਤਾਂ ਮੇਰਾ ਪੈਰ ਫ੍ਰੈਕਚਰ ਹੋ ਗਿਆ ਜੀ ਆ ਸ਼ਾਇਦ।
ਜਿਵੇਂ ਘਰ ਨੂੰ ਲੈਟਰ ਲੱਗੇ ਕਿ ਡਾਟ ਲੱਗੀ ਸੀਗੀ ਜੀ?
ਡਾਟ ਸੀ।
ਡਾਟ ਲੱਗੀ, ਡਾਟ ਇੰਨੀ ਭਾਰੀ ਜਦੋਂ ਆ ਕੇ ਡਿੱਗੀ ਆ ਨਾ, ਮੌਕੇ ਤੇ ਮੌਤ ਹੋ ਗਈ ਸੀਗੀ?
ਹਾਂਜੀ। ਨਹੀਂ ਜੀ, ਉਹ ਤਾਂ ਆਪਾਂ ਨੂੰ ਪਤਾ ਨਹੀਂ, ਐਵੇਂ ਕਹਿ ਦਈਏ ਵਾਧੂ ਬਾਅਦ ਲੋਕਾਂ ਨੇ ਕੱਢਿਆ ਇਸ ਤਾਂ ਬਾਹਰ ਆ ਗਏ ਸੀ ਨਹੀਂ।
ਠੀਕ ਹੈ।
ਜਦੋਂ ਉਹਨਾਂ ਨੇ ਕੱਢਿਆ ਜਾਣੀ ਉਦੋਂ ਉਹ ਹੋ ਗਿਆ ਸੀ।
ਠੀਕ ਹੈ।
ਇਹ ਬੱਚਾ ਸੀਗਾ ਸਹਿਕ ਦਾ, ਇਹ ਸਹੀ ਸੀਗਾ।
ਅੱਛਾ, ਇਹ ਵੀ ਵਿੱਚ ਸੀਗੇ?
ਇਹ ਵਿੱਚ ਸੀਗਾ, ਇਹ ਨਾਲ ਸੀਗਾ ਉਹਨਾਂ ਦੇ।
ਠੀਕ ਹੈ।
ਫਿਰ ਉਹ ਦਾਦੀ ਦਾਦੇ ਕੋਲੇ ਪਿਆ ਸੀਗਾ ਜੀ, ਪੋਤਾ ਸੀ।
ਇਸੇ ਬੱਚੇ ਨੂੰ ਕੱਢਿਆ ਗਿਆ ਜੀ।
ਵੀ ਇਹ ਬੱਚਾ ਨਾਲ ਪਿਆ ਸੀ ਇਹਦੇ ਦਾਦਾ ਦਾਦੀ, ਜਦੋਂ ਇਹ ਕੱਢਿਆ ਨਾ ਰਾਤ, ਮਤਲਬ ਵੀ ਪਿੰਡ ਵਾਲੇ ਇਕੱਠੇ ਹੋ ਕੇ 11:30 ਵਜੇ
ਹਾਂਜੀ, ਨਾਲ ਹਾਂਜੀ,
ਕੱਢਿਆ ਜੀ ਉਦੋਂ ਕੋਈ ਨਹੀਂ ਸੀ ਇਹਨੂੰ ਕਰਦਾ, ਮੈਂ ਮੋਟਰਸਾਈਕਲ ਬਾਹਰ ਕੱਢ ਰਿਹਾ ਸੀਗਾ।
ਬਾਹਰ ਕੱਢਿਆ, ਇਹ ਬੱਚਾ ਇਕੱਲਾ ਬਚਿਆਗਾ। ਉਹਨਾਂ ਦੀ ਮੌਕੇ ਤੇ ਮੌਤ ਹੋ ਗਈ, ਇਹ ਬੱਚਾ ਇਕੱਲਾ ਬਚਿਆਗਾ।
ਠੀਕ ਹੈ ਜੀ।
ਹਾਂ
ਹਾਂਜੀ, ਇਹ ਵੀ
ਜਾਣੀ ਤਿੰਨ ਜਾਣੇ ਪਏ ਸੀਗੇ ਕਮਰੇ ਵਿੱਚ?
ਹਾਂ ਹਾਂ ਹਾਂ,
ਤਿੰਨ ਪਏ
ਹਾਂ ਹਾਂ ਜੀ।
ਤਿੰਨੇ ਜਾਣੇ ਸੀ, ਮਤਲਬ ਇਹਦਾ ਦਾਦਾ ਦਾਦੀ ਤੇ ਇਹ
ਸੀਗੇ ਜੀ, ਹਾਂ।
ਠੀਕ ਹੈ ਜੀ।
ਬੱਚਾ।
ਇਹ ਦਾਦੇ ਨੂੰ ਜੱਫੀ ਪਾ ਕੇ ਪੈਂਦਾ ਜੀ, ਉਹ ਉਹਦੇ ਥੱਲੇ ਆ ਗਿਆ
ਹਾਂ, ਇਹ
ਬੱਚੇ
ਕੁਦਰਤੀ ਤੌਰ
ਉਹਨਾਂ ਦੇ
ਆਮ ਹੀ ਆਪਣੇ ਬਜ਼ੁਰਗਾਂ ਕੋਲੇ
ਤੇ।
ਸੰਨ ਚ ਆ ਗਿਆ, ਇਹ ਬਚ ਗਿਆ।
ਪੈਂਦੇ ਆ ਛੋਟੇ ਬੱਚੇ।
ਉਹ ਦੋਨੇ ਮਤਲਬ ਮੌਕੇ ਦੀ ਮੌਤ ਹੋ ਗਈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਆਪੇ ਲੈ ਕੇ ਗਏ ਆ, ਤਾਂ ਆਪਣੇ ਤਾਂ ਸਿਵਲ ਹਸਪਤਾਲ ਜੋ ਡਾਕਟਰਾਂ ਕੋਲ ਦਿਖਾਇਆ, ਉਹ ਕਹਿੰਦੇ ਵੀ ਇਹਨੇ ਖਤਮ ਹੋ ਚੁੱਕਿਆ, ਉਹਨਾਂ ਨੇ ਇਹਨੂੰ ਮ੍ਰਿਤਕ ਕਰਾ ਦਿੱਤਾ।
ਮ੍ਰਿਤਕ।
ਠੀਕ ਹੈ ਜੀ।